ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਵੀਡੀਓ ਵੀ ਲੈ ਕੇ ਆਏ ਆ ਜੀ ਉਸ ਮਹਾਨ ਗਾਇਕ ਦੇ ਬਾਰੇ ਜਿਹਦਾ ਨਾਮ ਹੈ ਜੀ Amar Singh Chamkila. ਸੋ ਦੱਸਾਂਗੇ ਜੀ ਉਹਨਾਂ ਬਾਰੇ ਕੁਝ ਇੰਟਰਸਟਿੰਗ ਫੈਕਟ। ਸੋ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ। ਸੋ ਬਹੁਤ ਜਣਿਆਂ ਨੂੰ ਪਤਾ ਹੋਣਾ ਜੀ ਕਿ ਜਿੱਦਾਂ Amar Singh Chamkila ਇੱਕ ਬਹੁਤ ਵੱਡਾ ਨਾਮ ਹੋਇਆ ਜੀ ਪੰਜਾਬੀ ਸੰਗੀਤ ਦੇ ਵਿੱਚ, ਤੇ ਦੁਗਾਣਿਆਂ ਜਿਹੜੀ ਗਾਇਕੀ ਆ ਜੀ ਉਹਦੇ ਵਿੱਚ ਉਹਦਾ ਮੁਕਾਬਲਾ ਕਦੇ ਹੋਇਆ ਹੀ ਨਹੀਂ ਅੱਜ ਤੱਕ ਵੀ। ਸੋ ਉੱਦਾਂ ਦੇ ਦੁਗਾਣੇ ਜਿਹੜੇ ਦੁਬਾਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਰਿਕਾਰਡ ਨਹੀਂ ਹੋਏ, ਸ਼ਾਇਦ ਨਾ ਵੀ ਹੋਣ। ਸੋ ਉਹ ਇੱਕ ਨਾਮ Amar Singh Chamkila, ਜਿੱਦਾਂ ਸੇਮ ਸਟੋਰੀ ਸਿੱਧੂ ਮੂਸੇਵਾਲੇ ਨੂੰ ਜਿੱਦਾਂ ਗੋਲੀਆਂ ਨਾਲ ਮਾਰਿਆ ਗਿਆ, ਅਮਰ ਸਿੰਘ ਚਮਕੀਲੇ ਨੂੰ ਵੀ ਮਾਰਿਆ ਗਿਆ ਸੀ। ਇਹਦੇ ਬਾਰੇ ਸਾਡੀ ਵੀਡੀਓ ਇੱਕ ਪਹਿਲਾਂ ਵੀ ਬਣੀ ਆ, ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਤਾਂ ਸ਼ਾਰਟ ਦੇ ਵਿੱਚ ਜੇ ਬਾਇਓ ਦੀ ਗੱਲ ਕਰੀਏ ਤਾਂ Amar Singh Chamkila ਦਾ ਜਿਹੜਾ ਜਨਮ ਆ ਉਹ 21 ਜੁਲਾਈ 1960 ਨੂੰ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਜੀ ਦੁੱਗਰੀ, ਉੱਥੇ ਹੋਇਆ ਸੀ। ਤੇ 27 ਸਾਲ ਦੀ ਸਿਰਫ ਉਹਨਾਂ ਦੀ ਉਮਰ ਸੀਗੀ ਜਦੋਂ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। 8 ਮਾਰਚ 1988 ਮਹਿਸਮਪੁਰ ਪਿੰਡ ਸੀਗਾ ਜੀ ਜਲੰਧਰ ਜ਼ਿਲ੍ਹੇ ਦਾ, ਜਿੱਥੇ ਇਹਨਾਂ ਦਾ ਪ੍ਰੋਗਰਾਮ ਸੀ ਤੇ ਸਟੇਜ ਵੱਲ ਨੂੰ ਜਦੋਂ ਜਾ ਰਹੇ ਸੀ ਉਦੋਂ ਇਹਨਾਂ ਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ ਸੀ। ਤੇ ਨਾਲ ਇਹਨਾਂ ਦੀ ਜਿਹੜੀ ਦੂਜੀ ਧਰਮ ਪਤਨੀ ਸੀ ਅਮਰਜੋਤ ਕੌਰ, ਉਹ ਵੀ ਨਾਲ ਸੀ ਤੇ ਨਾ ਮੌਕੇ ਤੇ ਦੋਨਾਂ ਦੀ ਮੌਤ ਹੋ ਗਈ ਸੀ। ਸੋ ਅੱਜ ਦਾ ਜਿਹੜਾ ਟੌਪਿਕ ਆ ਉਹ ਇਹ ਆ ਜੀ ਕਿ ਚਮਕੀਲੇ ਦਾ ਜਿਹੜਾ ਦਬਦਬਾ ਸੀਗਾ ਮਾਰਕੀਟ ਦੇ ਵਿੱਚ ਉਹ ਕਿੰਨਾ ਸੀਗਾ, ਤੇ ਗੱਲ shridevi ਨਾਲ ਵੀ ਆਪਾਂ ਜੋੜਨੀ ਆ ਕਿ ਚਮਕੀਲੇ ਤੇ shridevi ਦਾ ਆਪਸ 'ਚ ਕਿੱਦਾਂ ਕੀ ਕਨੈਕਸ਼ਨ ਹੋਣ ਜਾ ਰਿਹਾ ਸੀਗਾ, ਉਹਦੇ ਬਾਰੇ ਵੀ ਗੱਲ ਕਰਨੀ ਆ। ਸੋ ਸ਼ੋਅ ਬੁੱਕ ਹੋਏ ਸੀ ਜੀ ਕੈਨੇਡਾ 'ਚ, ਬਾਕੀ ਹੋਰ ਵੀ ਪੰਜਾਬੀ ਸਿੰਗਰ ਸੀ ਤੇ ਨਾਲ Amar Singh Chamkila ਸੀ, ਤੇ ਉੱਥੇ ਹੋਰ ਵੀ ਜਿਹੜੇ ਬਾਲੀਵੁੱਡ ਦੇ ਐਕਟਰ ਤੇ ਐਕਟਰੈਸ ਉਹਨਾਂ ਨੇ ਵੀ ਆਉਣਾ ਸੀਗਾ। ਤਾਂ ਉੱਥੇ ਹਾਲ ਦੇ ਵਿੱਚ ਅਮਰ ਸਿੰਘ ਚਮਕੀਲੇ ਨੇ shridevi ਨੂੰ ਦੇਖਿਆ। ਜਦੋਂ shridevi ਨੂੰ ਇਹਨੇ ਦੇਖਿਆ, Amar Singh Chamkila ਜਾ ਕੇ ਮਿਲਿਆ ਕਿ ਤੁਸੀਂ ਉਹੀ ਉਹਨਾਂ ਜਿਨ੍ਹਾਂ ਨੇ ਨਗੀਨਾ ਫਿਲਮ ਦੇ ਵਿੱਚ ਕੰਮ ਕੀਤਾ। ਤਾਂ shridevi ਉਦੋਂ ਹੈਰਾਨ ਸੀ ਵੀ ਕਈ ਉਹ ਇੰਨੀ ਫੇਮਸ ਨਹੀਂ ਸੀ ਉਦੋਂ, ਤੇ ਵੀ ਮੇਰੇ ਨਾਲ ਕਈ ਇਹੋ ਜਿਹੇ ਐਕਟਰ ਐਕਟਰੈਸ ਆਏ ਨੇ ਜਿਹੜੇ ਮੈਨੂੰ ਜਾਣਦੇ ਨਹੀਂ, ਤੇ ਇਹ ਬੰਦਾ ਪੰਜਾਬ ਤੋਂ ਆਇਆ, ਇਹ ਮੈਨੂੰ ਜਾਣਦਾ। ਤੇ ਉਦੋਂ shridevi ਨੂੰ ਵੀ ਸ਼ਾਇਦ ਨਹੀਂ ਪਤਾ ਸੀ ਕਿ Amar Singh Chamkila ਕੌਣ ਆ, ਤੇ ਉਹ ਵੀ ਸ਼ਾਇਦ ਇਹਨਾਂ ਨੂੰ ਅੰਡਰ ਐਸਟੀਮੇਟ ਕਰ ਰਹੀ ਸੀ ਕਿ ਪਤਾ ਨਹੀਂ ਕੋਈ ਪੰਜਾਬ ਦਾ ਉੱਦਾਂ ਹੀ ਕੋਈ ਲੋ ਲੈਵਲ ਦਾ ਸਿੰਗਰ ਜਿਹਾ ਹੋਣਾ ਵਾ। ਪਰ ਜਦੋਂ ਚਮਕੀਲੇ ਦੀ ਵਾਰੀ ਆਈ ਸਟੇਜ ਦੇ ਉੱਤੇ ਪ੍ਰੋਗਰਾਮ ਲਾਉਣ ਦੀ, ਤਾਂ ਕਿਹਾ ਜਾਂਦਾ ਕਿ ਉੱਥੇ 10 ਮਿੰਟ ਲੋਕਾਂ ਨੇ ਤਾੜੀਆਂ ਮਾਰੀਆਂ, ਤਾੜੀਆਂ ਬੰਦ ਹੀ ਨਹੀਂ ਹੋਈਆਂ। shridevi ਇਹ ਦੇਖ ਕੇ ਹੈਰਾਨ ਸੀ। ਚਮਕੀਲੇ ਦਾ ਉਦੋਂ ਫੈਨ ਫੋਲੋਅਰ ਉਸ ਜ਼ਮਾਨੇ ਦੇ ਵਿੱਚ ਇੰਨਾ ਸੀ ਕਿ ਤੁਸੀਂ ਹਿਸਾਬ ਲਾ ਲਓ ਕਿ 10 ਮਿੰਟ ਸਿਰਫ ਉਹਦੇ ਸਟੇਜ ਦੇ ਆਉਣ ਦੇ ਉੱਤੇ ਤਾੜੀਆਂ ਵੱਜਦੀਆਂ ਰਹੀਆਂ। ਤਾਂ ਜਦੋਂ ਚਮਕੀਲੇ ਨੇ ਗਾਉਣਾ ਸ਼ੁਰੂ ਕੀਤਾ ਤਾਂ ਉਦੋਂ ਲੋਕਾਂ ਨੇ ਨੱਚਣਾ ਸ਼ੁਰੂ ਕਰਤਾ ਨਾਲ ਹੀ, ਮਤਲਬ ਲੋਕੀ ਇੱਕਦਮ ਐਕਸਾਈਟਡ ਹੋ ਗਏ। shridevi ਇਹ ਦੇਖ ਕੇ ਹੈਰਾਨ ਸੀ ਕਿ ਉਹ ਬੰਦੇ ਨੂੰ ਕੀ ਸਮਝ ਰਹੀ ਸੀ ਤੇ ਕੀ ਨਿਕਲਿਆ, ਮਤਲਬ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਉਹਨੇ ਦੇਖਿਆ ਚਮਕੀਲੇ ਦੇ ਲਈ। ਤਾਂ shridevi ਤੋਂ ਵੀ ਕਹਿੰਦੇ ਯਾਰ ਰਹਿ ਨਹੀਂ ਹੋਇਆ ਤੇ ਉਹ ਸਟੇਜ ਤੇ ਜਾ ਕੇ ਨਾਲ ਨੱਚੀ ਸੀ। ਤੇ shridevi ਨੇ ਚਮਕੀਲੇ ਨੂੰ ਆਫਰ ਦੇਤੀ ਸੀ ਕਿ ਐਜ਼ ਏ ਐਕਟਰ ਉਹ ਨਾਲ ਕੰਮ ਕਰੇ ਇੱਕ ਫਿਲਮ ਦੇ ਵਿੱਚ, ਹਿੰਦੀ ਫਿਲਮ ਦੇ ਵਿੱਚ, ਪਰ ਚਮਕੀਲੇ ਨੇ ਉਹ ਜਿਹੜਾ ਆਫਰ ਆ ਉਹ ਠੁਕਰਾ ਦਿੱਤਾ ਸੀ। ਕਾਰਨ ਸੀਗੇ ਸ਼ਾਇਦ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਿਆ ਹੋਇਆ ਬੰਦਾ ਸੀ ਤੇ ਉਹਦਾ ਜਵਾਬ ਸੀਗਾ ਕਿ ਹਿੰਦੀ ਦੇ ਵਿੱਚ ਉਹ ਨਹੀਂ ਕੰਮ ਕਰ ਸਕੂਗਾ, ਸ਼ਾਇਦ ਇਹ ਕਾਰਨ ਸੀਗਾ ਕਿ ਉਹਨੇ ਆਫਰ ਆ ਜਿਹੜੀ ਉਹ ਠੁਕਰਾਤੀ ਸੀ। ਤੇ ਇਤਫਾਕ ਦੇਖੋ, ਉਸ ਤੋਂ ਬਾਅਦ ਹੀ ਜਿਹੜਾ ਪੰਜਾਬੀ ਫਿਲਮਾਂ ਦਾ ਨਾਮ ਆ ਵਰਿੰਦਰ, ਉਹਨੇ ਉਹਦੀਆਂ ਦੋ ਫਿਲਮਾਂ ਦੇ ਵਿੱਚ ਚਮਕੀਲਾ ਕੰਮ ਕਰ ਰਿਹਾ ਸੀ ਜਿਹੜੀਆਂ ਉਹ ਨਹੀਂ ਬਣ ਸਕੀਆਂ, ਪਹਿਲਾਂ ਹੀ ਮੌਤ ਹੋ ਗਈ ਸੀ। ਤੇ ਉਹਦੇ ਵਿੱਚ ਕੋ ਐਕਟਰੈਸ ਜਿਹੜੀ ਸੀਗੀ ਉਹ shridevi ਸੀ। ਇਤਫਾਕ ਦੇਖੋ, shridevi ਨੇ ਚਮਕੀਲੇ ਦੇ ਨਾਲ ਕੰਮ ਪੰਜਾਬੀ ਫਿਲਮ ਜਾ ਕੇ ਕਰਨਾ ਸੀ, ਜਿੱਥੇ ਚਮਕੀਲੇ ਨੇ ਹਿੰਦੀ ਫਿਲਮ ਦਾ ਆਫਰ ਠੁਕਰਾਇਆ ਸੀ। ਸੋ ਇਤਫਾਕ ਸੀਗਾ ਜੀ ਇਹ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ, ਤਾਂ ਉਹ ਫਿਲਮਾਂ ਜਿਹੜੀਆਂ ਅਧੂਰੀਆਂ ਹੀ ਰਹੀਆਂ। ਤੇ ਵਰਿੰਦਰ ਦੀ ਵੀ ਉਸੇ ਸਾਲ ਡੈਥ ਹੋ ਗਈ ਸੀ, ਉਹਨੂੰ ਵੀ ਇੱਦਾਂ ਹੀ ਮਰਡਰ ਕੀਤਾ ਗਿਆ ਤੇ ਉਹ ਜਿਹੜੇ ਪ੍ਰੋਜੈਕਟ ਸੀ ਉਹ ਵਿੱਚੇ ਹੀ ਰਹਿ ਗਏ। ਸੋ ਇਹ ਸੀਗਾ ਜੀ ਜੁੜਿਆ shridevi ਤੇ ਚਮਕੀਲੇ ਦਾ ਆਪਸ 'ਚ ਕੀ ਕਨੈਕਸ਼ਨ ਹੋਣਾ ਸੀਗਾ, ਜਿਹਦੇ ਬਾਰੇ ਅੱਜ ਅਸੀਂ ਗੱਲ ਕੀਤੀ। ਸੋ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ।